ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਲੱਗੇ ਹਾਂ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਟਾਈਮ ਹੋ ਚੁੱਕਿਆ ਜੀ ਸ਼ਾਮ ਦੇ 4 ਦਾ ਤੇ ਇੰਨੀ ਜ਼ਿਆਦਾ ਹਨੇਰੀ ਆਈ ਜਾਂਦੀ ਹੈ ਨਾ, ਪੁੱਛੋ ਹੀ ਨਾ। ਜਿੱਦੇ ਕੇਸੀ ਨਹਾ ਲੈਂਦੇ ਆ, ਉਦੋਂ ਹੀ ਰੱਬ ਐਂ ਛੱਡ ਦਿੰਦਾ ਹਨੇਰ। ਬੁਰਾ ਹਾਲ ਕਰ ਰੱਖਿਆ ਰੱਬ ਨੇ, ਸਾਰਾ ਘਰ ਭਰਤਾ ਪੱਤਿਆਂ ਨਾਲ, ਰੇਤਾ, ਮਿੱਟੀ। ਇੱਕਦਮ ਹੀ ਆ ਗਈ ਜੀ। ਪਹਿਲਾਂ ਤਾਂ ਐਂ ਸੀਗਾ ਵੀ ਹਨੇਰੀ ਨਹੀਂ ਆਉਂਦੀ, ਮੀਂਹ ਆਊਗਾ, ਰੱਬ ਗੱਜੀ ਜਾਂਦਾ ਸੀ, ਚਲੋ ਆ ਜੂਗਾ ਸਿੱਧਾ ਹਨਾ। ਇੱਕਦਮ ਹੀ ਆ ਗਈ। ਬਾਲਟੀਆਂ ਬੁਲਟੀਆਂ ਗੰਧੋਲੀ ਤੇ ਪਈਆਂ ਸੀ, ਥੱਲੇ ਵੱਜੀਆਂ ਬਾਲਟੀਆਂ। ਤੇ ਇੱਕ ਆਪਣਾ ਜੱਗ ਪਿਆ ਸੀ ਤਾਂ ਗੰਧੋਲੀ ਤੇ, ਤੇ ਜੱਗ ਵੱਜਿਆ ਥੱਲੇ ਤੇ ਢੱਕਣ ਵੀ ਇਹਦਾ ਟੁੱਟ ਗਿਆ ਜੱਗ ਦਾ, ਨੁਕਸਾਨ ਹੋ ਗਿਆ। ਕਦੇ ਕਦੇ ਤਾਂ ਨਾ ਇੱਕ ਆਪ ਜੀ ਕੰਡ ਹੋਏ ਪਏ, 4-5 ਦਿਨ ਹੋ ਗਏ। ਜੇ ਤਾਂ ਗੋਲੀਆਂ ਲੈ ਲੈਂਦੇ ਆ ਤਾਂ ਸਹੀ ਹੋ ਜਾਂਦੇ ਆ। ਵੀ ਜੇ ਪਾਣੀ ਧਾਣੀ ਵੀ ਮੈਂ ਪੀ ਲਾਂ ਨਾ, ਤੇ ਵੀ ਫਿਰ ਵੀ ਮੇਰਾ ਪੇਟ ਦਰਦ ਕਰਨ ਲੱਗ ਜਾਂਦਾ। ਜੇ ਰੋਟੀ ਖਾ ਲਾਂ ਫਿਰ ਤਾਂ ਕਰਨਾ ਹੀ ਕਰਨਾ। ਤੇ ਬਸ ਵਾਹਵਾ ਹੋਏ ਪਏ ਜੀ ਕੰਡ, 4-5 ਦਿਨ ਹੋ ਗਏ ਲੂਜ ਮੋਸ਼ਨ ਜੇ ਹੋਏ ਪਏ ਆ। ਵੀ ਜੇ ਤਾਂ ਗੋਲੀਆਂ ਲੈ ਲੈਣੀ ਆ, ਸਵੇਰੇ ਲੈਣੀਆਂ ਪੈਂਦੀਆਂ ਗੋਲੀਆਂ ਉੱਠਣ ਸਾਰ ਹੀ, ਫਿਰ ਤਾਂ ਸਹੀ ਹੋ ਜਾਂਦੀ ਆ, ਸਾਰਾ ਦਿਨ ਟੱਪ ਜਾਂਦਾ, ਠੀਕ ਆ। ਹੁਣ ਕੱਲ੍ਹ ਗੋਲੀਆਂ ਮੁੱਕ ਗਈਆਂ, ਕੱਲ੍ਹ ਵੀ ਵਾਹਵਾ ਹੋ ਗਏ ਸੀ ਕੰਡਮ ਜੀ। ਤੇ ਅੱਜ ਤਾਂ ਬਹੁਤ ਜ਼ਿਆਦਾ ਸੀ, ਅੱਜ ਤਾਂ ਲੱਤਾਂ ਹੀ ਨਹੀਂ ਭਾਰ ਝੱਲਦੀਆਂ ਸੀ ਇੰਨੀ ਜ਼ਿਆਦਾ, ਮੈਥੋਂ ਬੈਠਿਆ ਨਹੀਂ ਜਾਂਦਾ ਸੀ। ਮੈਂ ਸਾਰਾ ਕੰਮ ਕਰਿਆ, ਮੈਂ ਮਸਾਂ ਪੋਚੇ ਲਾਉਣ ਲੱਗੀ ਤਾਂ ਮੈਂ ਰੋਣ ਹੀ ਲੱਗ ਗਈ। ਫਿਰ ਜਸ਼ਨ ਦੇ ਡੈਡੀ ਮੈਨੂੰ ਡਾਕਟਰ ਦੇ ਕੋਲੇ ਲੈ ਕੇ ਗਏ। ਬੜੀ ਹਨੇਰੀ ਹੈ ਜੀ, ਬੁਰਾ ਹਾਲ ਆ। ਨੀਰੇ ਚਾਰੇ ਦਾ ਫਿਕਰ ਹੋਇਆ ਪਿਆ ਵੀ ਤੂੜੀ ਤੰਦ ਕਿਵੇਂ ਪਾਵਾਂਗੇ।
ਲਓ ਜੀ, ਇੱਥੇ ਆਪਾਂ ਪਾਉਣ ਲੱਗ ਗਏ ਸੀਗੇ ਨੀਰਾ ਚਾਰਾ। ਟੋਕਰਿਆਂ ਨਾਲ ਤਾਂ ਤੂੜੀ ਕਿੱਥੋਂ ਲੋਟ ਆਉਣੀ ਸੀ, ਫਿਰ ਮੈਂ ਪੱਲੀ 'ਚ ਪਾ ਲਈ ਅਤੇ ਦੋ ਗੇੜਿਆਂ 'ਚ ਪਾ ਲਈ ਸੀਗੀ ਅਤੇ ਪਸ਼ੂਆਂ ਨੂੰ ਫਿਰ ਪੱਲੀ ਨਾਲ ਉਹ ਕਰੀ, ਫਿਰ ਵੀ ਉੱਡਦੀ ਸੀ। ਬਹੁਤ ਜ਼ਿਆਦਾ ਹਨੇਰੀ ਸੀ, ਨਹੀਂ ਤਾਂ ਅੰਦਰ ਲਾ ਦਿੰਦੇ, ਅੰਦਰ ਵੀ ਘਰੋਲੇ ਪੈਂਦੇ ਸੀਗੇ, ਅੰਦਰ ਵਾਲੀਆਂ ਖੁਰਲੀਆਂ 'ਚ ਵੀ ਐਂ ਉੱਡਦੀ ਸੀ। ਫਿਰ ਮੈਂ ਕਿਹਾ ਹੁਣ ਵੀ ਅੰਦਰ ਪਾਉਂਗੀ ਪਹਿਲਾਂ, ਫਿਰ ਰਲਾ ਕੇ ਬਾਹਰ ਚੱਕਣਾ ਪਊਗਾ, ਦੂਹਰਾ ਕੰਮ ਹੋ ਜਾਊਗਾ। ਮੈਂ ਕਿਹਾ ਦੇਖੀ ਜਾਊਗੀ, ਬਾਹਰ ਹੀ ਰਲਾ ਦੂੰਗੀ। ਅਤੇ ਲਓ ਜੀ, ਆਪਾਂ ਫਿਰ ਪੱਲੀ ਨਾਲ ਤੂੜੀ ਪਾਈ। ਬਹੁਤ ਜ਼ਿਆਦਾ ਹਨੇਰੀ ਸੀ ਜੀ। ਅਤੇ ਇੱਕ ਲੱਤਾਂ ਨਾ, ਲੱਤਾਂ ਬਹੁਤ ਜ਼ਿਆਦਾ ਦੁਖਦੀਆਂ ਅਤੇ ਊਂ ਜਸ਼ਨ ਦੇ ਡੈਡੀ ਹੁੰਦੇ ਤਾਂ ਫਿਰ ਨਹੀਂ ਮੈਨੂੰ ਨੀਰਾ ਚਾਰਾ ਪਾਉਣ ਦੇ, ਫਿਰ ਤਾਂ ਉਹ ਆਪ ਹੀ ਪਾ ਲੈਂਦੇ ਹੁੰਦੇ ਆ ਨੀਰਾ ਚਾਰਾ। ਅਤੇ ਉਹ ਅੱਜ ਫੇਰ ਹੈ ਨਹੀਂ ਗੇ ਜੀ, ਅੱਜ ਉਹ ਫੇਰ ਉੱਥੇ ਹੀ ਗਏ ਨੇ, ਉਹਨਾਂ ਦੇ 2-3 ਦਿਨ ਲੱਗਣਗੇ ਲਿਹਾਜੀਆਂ ਦੇ। ਕੱਲ੍ਹ ਵੀ ਇਕੱਲੇ ਆ ਗਏ ਸੀ, ਟਰੈਕਟਰ ਤਾਂ ਉਹਨਾਂ ਦੇ ਕੋਲ ਹੀ ਸੀਗਾ। ਅਤੇ ਤਾਂ ਕਰਕੇ ਤੜਕੇ ਫੇਰ ਵਗ ਗਏ ਸੀ ਰੋਟੀ ਰੂਟੀ ਖਾ ਕੇ ਟਾਈਮ ਨਾਲ ਹੀ 10 ਕੁ ਵਜੇ ਦੇ ਨਾਲ। ਅਤੇ ਮੈਨੂੰ ਇੱਦੋਂ ਪਹਿਲਾਂ ਰੋਟੀ ਤੋਂ ਦਵਾਈ ਦਵਾ ਲਿਆਏ ਸੀਗੇ। ਕਹਿੰਦੇ ਫੇਰ ਮੈਂ ਜਾ ਵੜੂੰਗਾ, ਫੇਰ ਸ਼ਾਮ ਨੂੰ ਆਊਂਗਾ 8, ਕੱਲ੍ਹ ਵੀ 8:30 ਆਏ ਸੀ। ਅਤੇ ਕਹਿੰਦੇ ਚੱਲ ਮੈਂ ਤੈਨੂੰ ਦਵਾਈ ਦਵਾ ਲਿਆਵਾਂ। ਅਤੇ ਡਾਕਟਰ ਤਾਂ ਕਹਿੰਦਾ ਸੀਗਾ ਜੀ ਡਰਿੱਪਾਂ ਲੱਗਣੀਆਂ, ਕਹਿੰਦੇ ਦੋ ਡਰਿੱਪਾਂ ਲਵਾਓ ਫਿਰ ਠੀਕ ਹੋਵੋਗੇ। ਅਤੇ ਫਿਰ ਕੇਰਾਂ ਜਸ਼ਨ ਦੇ ਡੈਡੀ ਕਹਿੰਦੇ ਵੀ ਦਵਾਈ ਦੇ ਦਿਓ 2 ਦਿਨਾਂ ਦੀ, ਕੇਰਾਂ ਵੀ ਵਿਹਲੇ ਹੈ ਨਹੀਂ ਗੇ, ਟਾਈਮ ਹੈ ਨਹੀਂ ਕਹਿੰਦੇ। ਜੇ ਤਾਂ ਹੁਣ ਅਸੀਂ ਆਖਿਆ ਵੀ ਚਲੋ ਦਵਾਈ ਨਾਲ ਠੀਕ ਹੋ ਗਏ ਫਿਰ ਤਾਂ ਠੀਕ ਆ, ਅਤੇ ਜੇ ਨਾ ਦਵਾਈ ਨਾਲ ਫਰਕ ਪਿਆ ਫਿਰ ਡਰਿੱਪਾਂ ਲਵਾਉਣੀਆਂ ਪੈਣਗੀਆਂ। ਅਤੇ ਬਹੁਤ ਔਖਾ ਪਾਇਆ ਜੀ ਨੀਰਾ, ਬਹੁਤ ਜ਼ਿਆਦਾ ਹਨੇਰੀ ਸੀਗੀ, ਤੂੜੀ ਕਿੰਨੀ ਸਾਰੀ ਤਾਂ ਉੱਡ ਗਈ ਅਤੇ ਬਸ ਸਾਰੇ ਭਰ ਗਏ ਆਪ ਵੀ ਜੀ, ਬੁਰਾ ਹਾਲ ਹੋ ਗਿਆ। ਸਾਰੀ ਤੂੜੀ ਉੱਤੇ ਹੀ ਪੈ ਜਾਂਦੀ ਸੀਗੀ, ਜਦੋਂ ਮੈਂ ਸਰਨੀ ਰਲਾਉਂਦੀ ਸਾਰੀ ਉੱਤੇ ਹੀ ਆਉਂਦੀ ਸੀ ਮੇਰੇ। ਅਤੇ ਇੱਕ ਕੇਸੀ ਨਾਲੇ ਇੰਨਾ ਐਂ ਹੋਇਆ, ਮੈਂ ਕਿਹਾ ਐਵੇਂ ਸ਼ੈਂਪੂ ਖਰਾਬ ਕਰਿਆ, ਮੈਂ ਕਿਹਾ ਅੱਜ ਨਾ ਹੀ ਨਹਾਉਂਦੇ, ਕੀ ਪਤਾ ਸੀ। ਦੇਖੋ ਜੀ ਕਿੰਨੀ ਤੂੜੀ ਉੱਡ ਰਹੀ ਹੈ, ਨਾ ਚੁੰਨੀ ਲੋਟ ਆਵੇ ਨਾ ਹੋਰ। ਅੱਜ ਮੈਂ ਇਹ ਚੁੰਨੀ ਵੀ ਦਵਾਈ ਲੈਣ ਗਈ ਸੀ ਉਦੋਂ ਲੈ ਲਈ ਸੀ ਅਤੇ ਬਸ ਮੈਂ ਕਿਹਾ ਚੱਲ ਹੁਣ ਧੋਣ ਵਾਲੀ ਹੋ ਗਈ, ਮੈਂ ਲਾਹੀ ਨਹੀਂ। ਅਤੇ ਹਨੇਰੀ ਚੈੱਕ ਕਰੋ ਜੀ ਤੁਸੀਂ, ਬਾਹਰ ਜਸ਼ਨ ਦਿਖਾ ਰਿਹਾ ਸੀ, ਨਾਲੇ ਕਣੀਆਂ ਆ ਰਹੀਆਂ, ਨਾਲੇ ਹਨੇਰੀ ਦੇਖੋ, ਬਾਹਲੀ ਜ਼ਿਆਦਾ ਹਨੇਰੀ ਸੀ। ਝੂਲਦੇ ਦੇਖੋ ਦਰਖਤ ਕਿੰਨੇ ਜ਼ਿਆਦੇ ਆ। ਮੇਰੇ ਪੁੱਤ ਨੇ ਅੱਜ ਸਹਾਰਾ ਲਵਾਇਆ, ਊਂ ਤਾਂ ਛਟੀਆਂ ਲਿਆਤੀਆਂ ਸੀਗੀਆਂ, ਦੋ ਗੇੜੇ ਵਿਚਾਰੇ ਨੇ ਘੜੀਸ ਕੇ ਲਿਆਇਆ। ਮੰਮੀ ਆਂਹਦਾ ਮੈਂ ਛਟੀਆਂ ਲਿਆ ਦਿੰਦਾ ਤੈਨੂੰ, ਅਤੇ ਚੁਰ ਕੋਲੇ ਵਾਹਵਾ ਸਾਰੀਆਂ ਛਟੀਆਂ ਸਿੱਟਤੀਆਂ ਅਤੇ ਹੁਣ ਉੱਥੇ ਹੀ ਬਣਾ ਕੇ ਲਿਆਇਆ ਸੀ ਵੀਡੀਓ, ਨਾਲੇ ਛਟੀਆਂ ਲੈਣ ਗਿਆ ਸੀ, ਨਾਲੇ ਆਂਹਦਾ ਮੰਮੀ ਮੈਂ ਵੀਡੀਓ ਬਣਾ ਲਿਆਉਣਾ। ਅਤੇ ਮੈਨੂੰ ਤਾਂ ਪਤਾ ਹੀ ਨਹੀਂ ਸੀ ਜਾ ਵੜਿਆ। ਕਹਿੰਦਾ ਮੈਨੂੰ ਤਾਂ ਐਂ ਆਖ ਕੇ ਗਿਆ ਸੀ ਮੰਮੀ ਮੈਂ ਛਟੀਆਂ ਲਿਆ ਕੇ ਦੇਵਾਂ, ਮੈਂ ਕਿਹਾ ਚੱਲ ਦੇਖ ਲੈ ਪੁੱਤ ਲਿਆ ਦੇ।
ਲਓ ਜੀ, ਉੱਧਰ ਨੀਰਾ ਚਾਰਾ ਪਾਉਣ ਤੋਂ ਬਾਅਦ ਤੇ ਆਪਾਂ ਆ ਗਏ ਇੱਧਰ, ਝਾੜੂ ਚੱਕ ਲਿਆ ਤੇ ਹਾਲ ਦੇਖੋ ਤੁਸੀਂ, ਰੇਤਾ ਆਇਆ ਘਰੇ ਕਿੰਨਾ ਜ਼ਿਆਦਾ। ਅੱਜ ਦੇ ਸਾਰੇ ਬੈਂਗਣ ਤੋੜ ਲਏ ਤੇ ਦੋ ਤਿੰਨ ਘਰਾਂ ਦੇ ਫੜਾਉਣੇ ਆ ਜੀ, ਲਿਹਾਜੀਆਂ ਦੇ, ਉਹਨਾਂ ਦੇ ਫੜਾਉਣਗੇ ਅੱਜ। ਹਾਲ ਦੇਖੋ ਤੁਸੀਂ, ਔਰ ਉੱਧਰ ਬਾਹਰ ਤਾਂ ਮੈਂ ਐਡੀ ਢੇਰੀ ਲਾ ਕੇ ਆਈ ਹਾਂ ਨਾ, ਹਜੇ ਕਣੀਆਂ ਵੀ ਡਿੱਗੀ ਜਾਂਦੀਆਂ। ਉਹ ਉੱਥੇ ਇਕੱਠਾ ਹੋ ਰਿਹਾ, ਐਂ ਇਕੱਠਾ ਹੋ ਜਾਂਦਾ ਐਂ ਖਲਿਆਰਾ। ਦੇਖੋ ਤੁਸੀਂ, ਹਨੇਰੀ ਕਾਹਦੀ ਆਈ ਆ, ਬੁਰਾ ਹਾਲ ਕਰਤਾ। ਹਜੇ ਮੈਂ ਇੱਥੇ ਪੋਚਾ ਲਾਉਂਗੀ, ਜਾਹ ਵਾਲਾ ਜੱਗ ਡਿੱਗ ਪਿਆ ਤੇ ਉਵੇਂ ਰੇਤਾ ਜੰਮ ਗਿਆ ਉੱਤੇ, ਪੋਚਾ ਲਾਉਣਾ ਹਜੇ। ਜਦੋਂ ਕੁਛ ਦੁਖਦਾ ਹੋਵੇ ਨਾ ਜੀ, ਉਦੋਂ ਕੰਮ ਕਰਨਾ ਬਹੁਤ ਔਖਾ। ਕੰਮ ਦਾ ਕੋਈ ਨਹੀਂ ਹੁੰਦਾ, ਕਿੰਨਾ ਮਰਜ਼ੀ ਹੋਵੇ, ਪਰ ਜਦੋਂ ਬੰਦੇ ਦਾ ਇੱਕ ਤਾਂ ਲੱਤਾਂ ਨਹੀਂ ਨਾ ਸਾਥ ਦਿੰਦੀਆਂ। ਲਓ ਜੀ, ਪਸ਼ੂ ਆਪਾਂ ਬੰਨ੍ਹ ਤੇ, ਹੁਣ ਖਾ ਲੈਣਗੇ ਪਸ਼ੂ ਤਾਂ। ਮੰਮੀ ਇੱਧਰ ਲੱਗ ਗਏ ਪੱਤੇ ਇਕੱਠੇ ਕਰਨ ਬੋਕਰ ਨੂੰ। ਸਬਜ਼ੀ ਚੀਰਤੀ ਜੀ ਮੰਮੀ ਨੇ। ਅੱਜ ਆਪਾਂ ਬਣਾਵਾਂਗੇ ਆਲੂ ਚੌਲੇ। ਤੇ ਕੇਰਾਂ ਤਾਂ ਮੈਂ ਝਾੜੂ ਨਾਲ ਮੱਥਾ ਲਾਇਆ, ਫਿਰ ਇਹ ਤੋਂ ਬਾਅਦ ਬਣਾਉਂਗੀ। ਰੱਬ ਨੇ ਬੁਰਾ ਹਾਲ ਹੀ ਕਰਤਾ, ਇੱਕੇ ਦਮ ਹੀ ਆ ਗਈ, ਪੁੱਛੋ ਹੀ ਨਾ। ਕਿਸੇ ਪਾਸੇ ਨਹੀਂ ਜਾਂਦਾ, ਘਰੋਲੇ ਖਾਈ ਜਾਂਦਾ।
ਉੱਥੇ ਪਈ ਆ ਪੁੱਤ ਪੁੜੀ ਨਹਾਉਣ ਵਾਲੇ 'ਚ, ਨਹਾਉਣ ਵਾਲੇ 'ਚ ਪਈ ਆ, ਉਹਦੇ 'ਚ ਪਈ ਆ ਸਾਬਣਦਾਨੀ 'ਚ। ਲਓ ਜੀ, ਮੈਂ ਰੱਖਣ ਲੱਗ ਗਈ ਮਸਾਲਾ ਤੇ ਅੱਜ ਤਾਂ ਮੈਂ ਕੁੱਕਰ 'ਚ ਧਰੂੰਗੀ। ਇੱਕ ਤਾਂ ਮੌਸਮ ਜਿਹਾ ਖਰਾਬ ਆ ਤਾਂ ਕਰਕੇ, ਤੇ ਇੱਕ ਬਸ ਆਏਂ ਆ ਵੀ ਐਂ ਜਿਹੀ ਹੋ ਜਾਂਦਾ ਜੀ, ਬਸ ਦਵਾ ਦਵਾ ਐਂ ਲੱਗਦਾ ਕੰਮ ਜਿਹਾ ਨਿਬੜ ਜੇ ਤੇ ਮੰਜੇ ਤੇ ਹੀ ਡਿੱਗ ਪਈਏ। ਅੱਜ ਆਪਾਂ ਆਲੂ ਚੌਲੇ ਬਣਾਵਾਂਗੇ। ਲਓ ਜੀ, ਆਪਾਂ ਲੱਗ ਗਏ ਸਬਜ਼ੀ ਬਣਾਉਣ। ਕੱਲ੍ਹ ਇੱਕ ਮੈਨੂੰ ਕਮੈਂਟ ਆਇਆ, ਕਹਿੰਦੇ ਜਦੋਂ ਤੁਸੀਂ ਵੀਡੀਓ the and ਕਰਿਆ, ਕਹਿੰਦੇ ਤੁਹਾਡੇ ਹੱਥ 'ਚ ਕੀ ਸੀ? ਇਹ ਰਿਮੋਟ ਹੈ ਜੀ ਆਪਣੇ ਇਹਦਾ ਸਟੈਂਡ ਦਾ, ਜਿਹਤੇ ਆਪਾਂ ਫੋਨ ਟੰਗਦੇ ਆ, ਉਹਦਾ ਰਿਮੋਟ ਹੈ ਛੋਟਾ ਜਿਹਾ। ਤੇ ਉਹ ਤਾਂ ਮੈਂ ਕਮੈਂਟ 'ਚ ਵੀ ਦੱਸਤਾ ਸੀ, ਉਹਨਾਂ ਨੂੰ ਰਿਪਲਾਈ ਕਰਤਾ ਸੀ ਵੀ ਰਿਮੋਟ ਆ, ਤੇ ਮੈਂ ਕਿਹਾ ਚੱਲ ਆਪਾਂ ਦੱਸ ਦਿੰਦੇ ਹਾਂ ਫੇਰ ਵੀ। ਲਓ ਜੀ, ਬਸ ਹੁਣ ਬਣਾ ਦਾਂਗੇ ਸਬਜ਼ੀ ਦਾ। ਅੱਜ ਤਾਂ ਫਿਰ ਮੈਂ ਕੁੱਕਰ 'ਚ ਹੀ ਬਣਾਉਣ ਲੱਗ ਗਈ। ਇੱਕ ਤਾਂ ਮੌਸਮ ਇਹੋ ਜਿਹਾ ਹੋਇਆ ਪਿਆ ਹੈ ਨਾ, ਤੇ ਇੱਕ ਐਂ ਹੁੰਦਾ ਵੀ ਚਲੋ ਦਵਾ ਦਵ ਬਣ ਜੂਗੀ ਇਹਦੇ 'ਚ। ਹਨੇਰੀ ਨੇ ਉਲਝਾ ਤੇ ਜੀ ਮੈਂ ਦੋ ਵਾਰੀ ਝਾੜੂ ਲਾਇਆ, ਕੇਰਾਂ ਲਾ ਕੇ ਸਾਰਾ ਇਕੱਠਾ ਕਰਤਾ ਕਲੀਅਰ, ਦੁਬਾਰੇ ਫੇਰ ਆ ਗਈ ਇੱਕਦਮ ਤੇਜ਼ ਹਵਾ, ਫੇਰ ਫੇਰ ਸਾਰੀ ਤੂੜੀ ਪਸ਼ੂਆਂ ਵਾਲੀ ਗਾਂਹ ਆ ਗਈ, ਦੁਬਾਰੇ ਫੇਰ ਲਾਇਆ, ਦੋ ਵਾਰੀ ਝਾੜੂ ਲਾਇਆ। ਲਓ, ਹਰਮੇਸ਼ ਕੌਰ ਭੈਣ ਕਹਿੰਦੀ ਸੀ ਚੌਲੇ ਦੱਸਿਓ ਕੀ ਹੁੰਦੇ ਆ। ਆਹ ਹੁੰਦੇ ਆ ਜੀ ਚੌਲੇ, ਤੇ ਆਪਾਂ ਤੁਹਾਨੂੰ ਉੱਥੇ ਵੀ ਲੱਗੇ ਦਿਖਾ ਦਾਂਗੇ ਆਪਣੀ ਉਸ 'ਚ ਸਬਜ਼ੀ ਵਾਲੀ ਕਿਆਰੀਆਂ 'ਚ। ਤੇ ਜਦੋਂ ਮੰਮੀ ਨੇ ਦਾਲ ਸਬਜ਼ੀ ਚੀਰੀ, ਉਦੋਂ ਮੈਂ ਨੀਰਾ ਚਾਰਾ ਪਾਈ ਜਾਂਦੀ ਸੀ ਤੇ ਗੋਹਾ ਕੂੜਾ ਸਿੱਟੀ ਜਾਂਦੀ ਸੀ, ਵਿੱਚ ਹੀ ਮੀਂਹ ਆਈ ਜਾਂਦਾ ਸੀ, ਵਿੱਚ ਹੀ ਹਨੇਰੀ, ਵਿੱਚ ਹੀ ਗੋਹਾ ਕੂੜਾ ਸਿੱਟਣ ਲੱਗ ਗਈ। ਮੈਂ ਕਿਹਾ ਤੜਕੇ ਜੀ ਫੇਰ ਬਾਹਲਾ ਹੋ ਜੂਗਾ ਹਨਾ, ਜੇ ਸਿੱਟਣਾ ਹੀ ਸਿੱਟਣਾ। ਆਂਹਦੇ ਨਹੀਂ ਹੁੰਦੇ, ਪੈਂਦ ਪੈ ਜਾ ਸਿਰਹਾਣੇ ਪੈ ਜਾ, ਵੀ ਜਿਹੜਾ ਕੰਮ ਕਰਨਾ ਉਹ ਤਾਂ ਕਰਨਾ ਹੀ ਹੈ। ਭਲਾਂ ਦੀ ਹੁਣ ਸਿੱਟ ਲੈਂਦੀ, ਭਲਾ ਤੜਕੇ ਬਾਹਲਾ ਹੋ ਜਾਂਦਾ ਫਿਰ। ਮੈਂ ਤਾਂ ਫਿਰ ਵਿੱਚ ਹੀ ਹਨੇਰੀ ਆਈ ਗਈ, ਵਿੱਚ ਹੀ ਕਣੀਆਂ ਡਿੱਗੀ ਗਈਆਂ। ਜਸ਼ਨਾ ਵਿਚਾਰੇ ਜਸ਼ਨੇ ਨੇ ਮੈਨੂੰ ਬੱਠਲ ਚੁਕਾਏ। ਜਸ਼ਨਾ ਕਹਿੰਦਾ, ਮੰਮੀ ਮੀਂਹ ਹਟ ਜਾਂਦੇ। ਮੈਂ ਕਿਹਾ ਇਹਦਾ ਕੀ ਪਤਾ ਪੁੱਤ ਬਾਹਲਾ ਨਾ ਆ ਜੇ, ਮੁੜ ਕੇ ਬਾਹਲਾ ਆ ਜਾਂਦਾ ਜੀ, ਫਿਰ ਤੁਹਾਨੂੰ ਪਤਾ ਪਾਣੀ ਧਾਣੀ ਜਿਹਾ ਹੋ ਜਾਂਦਾ ਹਨਾ, ਫਿਰ ਬਾਹਲਾ ਭਾਰਾ ਹੋ ਜਾਂਦਾ, ਗਾਰਾ ਗੂਰਾ ਵਿੱਚ ਹੀ ਗੋਹੇ 'ਚ ਰਲ ਜਾਂਦਾ। ਮੈਂ ਕਿਹਾ ਹੁਣ ਤਾਂ ਕੁਛ ਨਹੀਂ ਹੁੰਦਾ ਪੁੱਤ, ਤੂੜੀ ਤੰਦ ਨਾਲ ਸਾਰੇ ਲਿਬੜ ਤਾਂ ਗਏ। ਮੈਂ ਕਿਹਾ ਹੁਣ ਤਾਂ ਚੱਲਣ ਦੇ ਵਿੱਚ ਹੀ ਸਾਰਾ ਕੁਛ ਸਿੱਟ ਹੀ ਦਿੰਦੇ। ਤੇ ਅੱਜ ਵੀ ਕੱਲ੍ਹ ਵਾਲੇ ਬਲੌਗ ਥੱਲੇ ਵੀ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਦਾਲ ਸਬਜ਼ੀ ਦੀਦੀ ਬਹੁਤ ਵਧੀਆ ਬਣਾਉਂਦੇ ਹੋ। ਬਸ ਜੀ, ਆਖਦੇ ਹੁੰਦੇ ਕਦੇ ਮਾਣ ਹੀ ਨਹੀਂ ਕਰਿਆ। ਦਾਲ ਸਬਜ਼ੀ ਤਾਂ ਜੀ ਮੈਂ ਪੂਰੇ ਨਾ ਸ਼ੌਂਕ ਨਾਲ ਬਣਾਉਣੀ ਹੈ ਵਧੀਆ। ਕੋਈ ਵੀ ਕੰਮ ਕਰਦੇ ਹਾਂ ਆਪਾਂ ਵਧੀਆ ਕਰਦੇ ਹਾਂ, ਭਲਾਂ ਦੀ ਟਾਈਮ ਵੱਧ ਲੱਗ ਜੇ, ਪਰ ਕੰਮ ਕੋਈ ਵੀ ਕਰਨਾ ਵਧੀਆ ਹੀ ਕਰਨਾ। ਹੁਣ ਤੜਕੇ ਜਸ਼ਨ ਦੇ ਡੈਡੀ ਮੈਨੂੰ ਲੜੀ ਗਏ, ਮੈਂ ਪੋਚੇ, ਉਹ ਮੈਨੂੰ ਮੇਰੇ ਸਿਰਹਾਣੇ ਮੈਂ ਪੋਚੇ ਲਾਈ ਜਾਵਾਂ, ਮੈਨੂੰ ਲੜੀ ਗਏ, ਨਾ ਲਾ ਪੋਚੇ, ਕੀ ਹੁੰਦਾ ਇੱਕ ਦਿਨ ਨਾਲ ਆਏ ਫਲਾਨਾ। ਤੇ ਬਸ ਉਹਨਾਂ ਦੇ ਉਹ ਵਿੱਚ ਹੀ ਆਪਦਾ ਉਹ ਕਰੀ ਗਏ ਪਾਠ, ਤੇ ਫਿਰ ਮੈਂ ਲਾ ਹੀ ਦਿੱਤੇ, ਐਂ ਕਰਦੇ ਮੈਂ ਕਿਹਾ ਕੁਛ ਨਹੀਂ ਹੁੰਦਾ, ਮੈਂ ਕਿਹਾ ਮੈਨੂੰ ਲਾ ਦੇਣ ਦੇ। ਲਓ ਜੀ, ਬਸ ਹੁਣ ਬਣ ਜੂਗੀ ਇਹ ਤਾਂ, ਜਦੋਂ ਭਾਫ ਬਣ ਗਈ ਨਾ। ਤੇ ਅੱਜ ਹੈਗਾ ਜੀ ਮਦਰਸ ਡੇ, ਤੇ ਅੱਜ ਹੈਗਾ ਮਾਂ ਦਾ ਦਿਨ। ਅੱਜ ਤੇ ਜਸ਼ਨ ਨੇ ਪੂਰਾ ਵਿਚਾਰੇ ਨੇ ਸਹਾਰਾ ਲਵਾਇਆ, ਛਟੀਆਂ ਲਿਆਤੀਆਂ ਤੇ ਹੁਣ ਦੋ ਪਾਥੀਆਂ ਲਿਆਤੀਆਂ, ਮੈਂ ਮੰਗਾਈਆਂ ਸੀ, ਮੈਂ ਕਿਹਾ ਪੁੱਤ ਪਾਥੀਆਂ ਲਿਆ ਦੇ, ਪਾਥੀਆਂ ਲਿਆਤੀਆਂ ਚੱਕ ਕੇ। ਤੇ ਫਿਰ ਮੈਨੂੰ ਗੋਹੇ ਦੇ ਬੱਠਲ ਚੁਕਾਏ ਤੇ ਨਿੱਕੇ ਨਿੱਕੇ ਕੰਮ ਕਰਾਈ ਗਿਆ ਵਿਚਾਰਾ। ਫਿਰ ਜੇ ਮੈਂ ਪਈ ਬੈੱਡ ਤੇ ਪਈ ਤੇ ਪਾਣੀ ਧਾਣੀ ਮੈਂ ਦੋ ਤਿੰਨ ਵਾਰੀ ਮੰਗਿਆ ਤਾਂ ਮੈਨੂੰ ਉੱਠ ਕੇ ਵਿਚਾਰੇ ਨੇ ਪਾਣੀ ਧਾਣੀ ਲਿਆ ਕੇ ਦਿੱਤਾ। ਜਦੋਂ ਮੈਂ ਆਂਹਦੀ ਪੁੱਤ ਪਾਣੀ ਲਿਆ ਦੇ, ਫਿਰ ਉਦੋਂ ਲਿਆਂਦਾ, ਮੰਮਾ ਜੀ ਲਿਆ ਦਿੰਦਾ।
ਸਾਡੇ ਤਾਂ ਜੀ ਮੰਮੀ ਹੈ ਨਹੀਂ ਗੇ ਉੱਥੋਂ ਕਾਲਿਆਂ ਵਾਲੀ ਵਾਲੇ ਤਾਂ, ਤੇ ਜਿਹੜੇ ਨਵੇਂ ਜੁੜੇ ਆਪਾਂ ਨੂੰ ਆਪਣੇ ਨਾਲ ਉਹਨਾਂ ਨੂੰ ਤਾਂ ਨਹੀਂ ਪਤਾ ਹੋਣਾ, ਪਰ ਜਿਹੜੇ ਪੁਰਾਣੇ ਪਹਿਲਾਂ ਦੇ ਜੁੜੇ ਹੋਏ ਉਹਨਾਂ ਨੂੰ ਤਾਂ ਪਤਾ। ਤੇ ਸਾਡੇ ਮੰਮੀ ਨੂੰ 10 ਸਾਲ ਹੋ ਗਏ, ਤੇ ਸਾਡੇ ਤਿੰਨਾਂ ਭੈਣਾਂ ਭਰਾਵਾਂ ਦੀ ਇੱਕ ਵੀ ਮੰਮੀ ਨਾਲ ਫੋਟੋ ਹੈ ਨਹੀਂ ਗੀ। ਇੰਨੇ ਅਸੀਂ ਆਂਹਦੇ ਹੁੰਦੇ ਆ ਬੇਭਾਗੇ ਆ ਵੀ ਸਾਡੀ ਮੰਮੀ ਨਾਲ ਸਾਡੀ ਇੱਕ ਵੀ ਫੋਟੋ ਹੈ ਨਹੀਂ। ਤੇ ਪਰ ਆਏ ਆ ਵੀ ਜਦੋਂ ਹੁਣ ਸਾਰੇ ਸਟੇਟਸ ਲਾਏ ਅੱਜ ਹੈ ਨਾ ਮਦਰਸ ਡੇ 'ਤੇ ਸਾਰਿਆਂ ਨੇ, ਰਿਸ਼ਤੇਦਾਰਾਂ ਨੇ ਵੀ ਜਿਵੇਂ ਹੈ ਨਾ ਆਪਦੀਆਂ ਮੰਮੀਆਂ ਨਾਲ, ਤੇ ਫਿਰ ਮਨ ਨਾ ਹੋਰ ਹੀ ਹੁੰਦਾ ਹੈ ਨਾ, ਐਂ ਜੇ ਹੁੰਦਾ ਵੀ ਸਾਡੀ ਮੰਮੀ ਵੀ ਹੁੰਦੀ ਹੈ ਨਾ, ਤੇ ਅਸੀਂ ਵੀ ਅੱਜ ਫੋਟੋ ਲਾਉਂਦੇ ਤੇ ਸਟੇਟਸ ਲਾਉਂਦੇ ਹੈ ਨਾ। ਚਲੋ ਉਹ ਤਾਂ ਜੀ ਆਪੋ ਆਪਦੀ ਕਿਸਮਤ ਹੁੰਦੀ ਆ ਹੈ ਨਾ, ਜਿੰਨਾ ਕੁ ਜਿਹਦੇ ਸਾਹ ਲਿਖੇ ਹੁੰਦੇ ਆ ਉਹਨੇ ਓਨੇ ਕੁ ਹੀ ਭੋਗਣੇ ਹੁੰਦੇ ਆ। ਚਲੋ ਜੀ, ਸਬਜ਼ੀ ਆਪਣੀ ਮੈਂ ਹੀ ਵੀਡੀਓ ਲੰਮੀ ਕਰ ਦੂੰਗੀ, ਸਬਜ਼ੀ ਆਪਣੀ ਬਣ ਜੂਗੀ ਤੇ ਮੈਂ ਉਹਨੇ ਆਹ ਸਮਾਨ ਜਿਹਾ ਆਪਣਾ ਸਬਜ਼ੀ ਵਾਲੀ ਧੋ ਲਿਆਵਾਂ ਤੇ ਕੁੰਡਾ ਪਰੇ ਕਰਦਾ, ਟਿੰਡ ਬੋੜੀ ਚੱਕ ਲਈਏ। ਲਓ ਜੀ, ਦੁੱਧ ਆਪਣਾ ਹੋ ਗਿਆ ਸੀ ਗਰਮ, ਮੈਂ ਲਾਹਤਾ ਸੀ, ਜੇ ਨਾ ਲਾਉਂਦੀ ਤਾਂ ਦੁੱਧ ਨਿਕਲ ਜਾਂਦਾ। ਤੇ ਜਸ਼ਨਾ ਆਪਣਾ ਨਹਾ ਲਿਆ ਜੀ, ਨਹਾ ਕੇ ਤੇ ਫਿਰਦਾ ਖੇਤਾਂ ਦੀ ਸੈਰ ਕਰਦਾ, ਬਾਹਰ ਫਿਰਦਾ। ਆ ਕੇ ਮੈਨੂੰ ਆਂਹਦਾ, ਮੰਮੀ ਬਾਹਰ ਤਾਂ ਹਵਾ ਹੀ ਬਾਹਲੀ ਸੋਹਣੀ ਚੱਲਦੀ ਹੈ। ਮੈਂ ਕਿਹਾ ਬਾਹਰ ਖੁੱਲ੍ਹਾ ਹੁੰਦਾ ਥਾਂ, ਹਵਾ ਚੱਲਣੀ ਆ, ਘਰੇ ਕੰਧਾਂ ਦਾ ਓਟਾ ਹੋ ਜਾਂਦਾ। ਹਵਾ ਚੱਲਦੀ ਵੀ ਕਿਤੇ ਨਾ ਕਿਤੇ ਤਾਂ ਮੀਂਹ ਪਾਇਆ, ਸਾਡੇ ਤਾਂ ਬਸ ਮਾੜੀ ਮੋਟੀ ਸੀ ਛਿੱਟਾ ਛੰਭੀ ਜੀ, ਸਾਡੇ ਤਾਂ ਪਾਉਂਦਾ ਹੀ ਨਹੀਂ, ਬਥੇਰੇ ਥਾਂ ਇੰਨਾ ਜ਼ਿਆਦਾ ਮੀਂਹ ਪਾਇਆ, ਕਿਆਰੇ ਭਰਤੇ। ਲਓ ਜੀ, ਰੜਕਣੀ ਚ ਪਾ ਦਿੰਦੇ ਹੁੰਦੇ ਆਪਾਂ 2-2.5 ਕਿਲੋ ਦੁੱਧ, ਇਹ 'ਚ ਪਾ ਦਾਂਗੇ ਮਿੱਠਾ, ਤੇ ਦੁੱਧ ਓਨੇ ਕੜ ਜੂਗਾ, ਓਨੇ ਆਪਾਂ ਆਟਾ ਗੁੰਨ ਲਾਂਗੇ ਕੋਲੇ ਬਹਿ ਕੇ। ਹਵਾ ਤਾਂ ਜੀ ਵਧੀਆ ਹੋ ਗਈ, ਖੈਰ ਮੌਸਮ ਤਾਂ ਵਧੀਆ ਹੋ ਗਿਆ, ਪਰ ਜੇ ਮੀਂਹ ਪਾ ਜਾਂਦਾ ਵਧੀਆ ਸੀ ਫਿਰ। ਫਸਲਾਂ ਦੇ ਉੱਤੇ ਸਮਾਂ ਦੀ ਰੇਤਾ ਚੜਾ ਗਿਆ, ਸਬਜ਼ੀ ਸਾਰੀ ਭਰ ਗਈ।
ਲੋ ਜੀ, ਬਸ ਆਪਾਂ ਆਟਾ ਗੁੰਨ ਲਈਏ। ਬਸ ਆਟਾ ਗੁੰਨ ਕੇ ਫਿਰ ਰੋਟੀ ਲੱਗ ਜਾਂਗੇ, ਕਿਉਂਕਿ ਲਾਈਟ ਪਤਾ ਨਹੀਂ ਤਾਂ ਹਨੇਰੀ ਦਾ ਕਰਕੇ ਭਾਈ ਕੋਈ ਤਾਰ ਤੂਰ ਹਲ ਟੁੱਟ ਟੱਟ ਗਈ, ਪਤਾ ਨਹੀਂ ਕੀ ਗੱਲ ਹੈ, ਲਾਈਟ ਆਈ ਨਹੀਂ। ਜਿਉਂ ਹਨੇਰੀ ਆਈ ਹੈ ਉਦੋਂ ਦੀ ਲਾਈਟ ਨਹੀਂ। ਅੱਜ ਵਾਲਾ ਬਲੌਗ ਤਾਂ ਤੁਸੀਂ ਵੀ ਆਖੋਗੇ ਵੀ ਰੋਈ ਜੀ ਗਈ ਹੈ। ਕੀ ਕਰੀਏ ਜੀ, ਬਸ ਜਦੋਂ ਸਰੀਰ ਸਿਹਤ ਸਾਥ ਨਾ ਦੇਵੇ ਨਾ, ਤੇ ਬਸ ਐਂ ਹੋ ਜਾਂਦਾ ਜੀ। ਆਪਾਂ ਵੀ ਬਲੌਗ ਤਾਂ ਪਾਉਣਾ ਹੀ ਹੁੰਦਾ, ਆਪਾਂ ਸਕਿੱਪ ਨਹੀਂ ਕਰ ਸਕਦੇ, ਹਨਾ। ਤੁਹਾਨੂੰ ਪਤਾ ਹੀ ਹੈ ਜੀ, ਇਹ ਤਾਂ ਹੁਣ ਜਿਵੇਂ YouTube ਦੀ ਆ ਵੀ ਜਿਹੜੇ ਗਾਈਡਲਾਈਨਸ ਪਾਲਿਸੀਆਂ ਹੈਗੀਆਂ ਵੀ ਜੇ ਆਪਾਂ ਬਲੌਗ ਡੇਲੀ ਪਾਉਣੇ ਆ ਤਾਂ ਡੇਲੀ ਹੀ ਪਾਉਣਾ ਪੈਂਦਾ, ਤੇ ਜੇ ਆਪਾਂ ਡੇਲੀ ਨਹੀਂ ਪਾਉਂਦੇ ਫਿਰ ਜਿਹੜੀ ਆਪਣੇ ਵਿਊ ਹੁੰਦੇ ਆ, ਜਿਹੜੇ ਰਿਚ ਹੁੰਦੀ ਆ ਆਪਣੇ ਚੈਨਲ ਦੀ, ਉਹ ਘਟਣ ਲੱਗ ਜਾਂਦੀ ਹੈ। ਫਿਰ ਸਾਨੂੰ ਐਂ ਹੁੰਦਾ ਜੀ ਵੀ ਇੰਨੀ ਮਿਹਨਤ ਨਾਲ ਚੈਨਲ ਹੈ ਨਾ ਆਪਾਂ ਇੱਥੋਂ ਤੱਕ ਲੈ ਕੇ ਆਉਂਦਾ, ਤੇ ਵੀ ਚਲ ਆਪਾਂ ਬਲੌਗ ਤਾਂ ਪਾਈਏ, ਕਿਵੇਂ ਪਾਈਏ, ਭਲਾ ਜੀ ਔਖੇ ਹੋ ਕੇ ਪਾਈਏ, ਭਲਾ ਸੌਖੇ ਹੋ ਕੇ ਪਾਈਏ। ਅੱਜ ਵਾਲਾ ਬਲੌਗ ਜ਼ਿਆਦਾ ਵਧੀਆ ਤਾਂ ਨਹੀਂ ਉਹ ਹੋਇਆ ਹੋਊਗਾ, ਤੇ ਪਰ ਮੈਂ ਕੋਸ਼ਿਸ਼ ਕਰੀ ਵੀ ਬਣਾ, ਜਿੰਨਾ ਕੁ ਮੈਥੋਂ ਬਣਿਆ ਮੈਂ ਬਣਾ ਦਾਂ। ਤੇ ਬਸ ਜੀ ਹੁਣ ਇਹ ਤੋਂ ਬਾਅਦ ਤਾਂ ਰੋਟੀ ਰੋਟੀ ਵਾਲਾ ਕੰਮ ਰਹਿ ਜਾਂਦਾ, ਤੇ ਫਿਰ ਤਾਂ ਬਸ ਆਪਣੇ ਰੋਟੀ ਬਣ ਜਾਂਦੀ ਹੈ ਜਦੋਂ ਹਨਾ, ਫਿਰ ਤਾਂ ਕੰਮ ਨਿਬੜਿਆ ਵਰਗਾ ਹੀ ਹੋ ਜਾਂਦਾ। ਤੇ ਡੈਡੀ ਦਵਾਈ ਛਿੜਕੀ ਜਾਂਦੇ ਆ ਪਸ਼ੂਆਂ ਤੇ, ਤੁਹਾਨੂੰ ਵਿੱਚ ਸੁਣਦੇ ਹੋਣਗੇ ਹੈ ਹੈ ਕਰਦੇ, ਚਿੱਚੜਾਂ ਵਾਲੀ ਦਵਾਈ ਛਿੜਕੀ ਜਾਂਦੇ ਆ। ਖੜਦੀਆਂ ਨਹੀਂ, ਨੱਚਦੀਆਂ, ਪੂਰਾ ਨਾਚ ਕਰਦੀਆਂ, ਐ ਨਹੀਂ ਵੀ ਫਾਇਦਾ ਹੀ ਕਰਦੇ ਤੁਹਾਡਾ, ਦਵਾਈ ਛਿੜਕਾ ਲਓ। ਇਹ ਚਿੱਚੜ ਜੇ ਜੀ ਜਦੋਂ ਐ ਹੋ ਜਾਂਦਾ ਨਾ, ਗਰਮੈਸ਼ ਜੀ ਹੋ ਜਾਂਦੀ ਹੈ, ਉਦੋਂ ਬਾਹਲੇ ਲੱਗਦੇ ਆ, ਜਦੋਂ ਗਰਮੀ ਹੋ ਜਾਂਦੀ ਹੈ। ਤੇ ਗਰਮੀ 'ਚ ਤਾਂ ਬਹੁਤ ਲੱਗਦੇ ਆ ਇਹ, ਜਿੰਨੀ ਜ਼ਿਆਦਾ ਗਰਮੀ ਹੁੰਦੀ ਹੈ ਕਹਿੰਦੇ ਉਨੇ ਹੀ ਜ਼ਿਆਦਾ ਲੱਗਦੇ ਆ। ਚਲੋ ਜੀ, ਫਿਰ ਆਪਾਂ ਨਾ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਾਂਗੇ, ਤੇ ਮੇਰੇ ਦੋਨੇ ਹੱਥ ਲਿਬੜ ਜਾਣਗੇ ਫਿਰ, ਤੇ ਫਿਰ ਜ਼ਿਆਦਾ ਵੀਡੀਓ ਲੰਮੀ ਹੋ ਜੂਗੀ। ਤੇ ਮੌਸਮ ਹਜੇ ਵੀ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ, ਲਾਈਟ ਵੀ ਹੈ ਨਹੀਂ। ਤੇ ਬਸ ਦਵਾ ਦਵਾ ਹੁਣ ਆਟਾ ਗੁੰਨ ਕੇ ਰੋਟੀ ਲਈਏ ਬਣਾ, ਤੇ ਮਿਲਾਂਗੇ ਜੀ ਆਪਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਜੇਕਰ ਬਲੌਗ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜਿਹੜੇ ਭੈਣ ਭਰਾ ਪਹਿਲੀ ਵਾਰ ਚੈਨਲ ਤੇ ਆਏ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਸਤਿ ਸ਼੍ਰੀ ਅਕਾਲ ਤਾਂ ਚਲੋ ਫੇਰ ਕਹਿਣੇ ਆ, ਤੇ ਬਾਕੀ ਸਾਰਿਆਂ ਨੂੰ ਹੈਪੀ ਮਦਰਸ ਡੇ ਜੀ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।